ਅੰਨ੍ਹੇਵਾਹ ਫਾਇਰਿੰਗ ਦੀਆਂ ਇਹ ਖੌਫਨਾਕ ਤਸਵੀਰਾਂ Srinagar ਦੇ barzulla ਦੀਆਂ ਨੇ। Cctv Footage 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਦਹਿਸ਼ਤਗਰਦ ਸਰੇ ਰਾਹ ਏ ਕੇ ਸੰਤਾਲੀ ਕੱਢਦਾ ਹੈ, ਦੁਕਾਨ ਤੇ ਖੜੇ ਪੁਲਿਸ ਮੁਲਾਜ਼ਮ ਤੇ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਦਾਗਦਾ ਹੈ ਤੇ ਇਹਨਾਂ ਗੋਲੀਆਂ ਦੀ ਗੂੰਜ ਨਾਲ ਬਾਜ਼ਾਰ 'ਚ ਦਹਿਸ਼ਤ ਫੈਲ ਜਾਂਦੀ ਹੈ। ਏ ਕੇ ਸੰਤਾਲੀ ਰਾਈਫਲ ਨੂੰ ਅੱਤਵਾਦੀ ਨੇ ਆਪਣੇ ਕੱਪੜਿਆਂ 'ਚ ਲੁਕਾਇਆ ਹੁੰਦਾ ਹੈ। ਉਹ ਵਾਕਿਫ ਸੀ ਕਿ ਪੁਲਿਸ ਵਾਲਾ ਪਹਿਲਾਂ ਤੋਂ ਹੀ ਇੱਥੇ ਮੌਜੂਦ ਹੈ, ਇਸੇ ਲਈ ਉਹ ਸਹਿਜੇ ਤੁਰ ਕੇ ਆਉਂਦਾ ਹੈ, ਦੁਕਾਨ ਦੇ ਸਾਹਮਣੇ ਖੜਾ ਹੋ ਕੇ ਪੁਲਿਸ ਵਾਲੇ ਤੇ ਬੰਦੂਕ ਤਾਣ ਦਿੰਦਾ ਹੈ। ਕੁਝ ਹੀ ਪਲਾਂ 'ਚ ਉਹ ਰਾਈਫਲ ਖਾਲੀ ਕਰਦਾ ਹੈ, ਪੁਲਿਸ ਵਾਲਾ ਹੇਠਾਂ ਡਿੱਗਦਾ ਹੈ ਅਤੇ ਦਹਿਸ਼ਤਗਰਦ ਉਨੀ ਪੈਰੀਂ ਉੱਥੋਂ ਫਰਾਰ ਹੋ ਜਾਂਦਾ ਹੈ। ਮਹਿਜ਼ ਛੇ ਸੈਕਿੰਡ ਅੰਦਰ ਇਹ ਪੂਰੀ ਵਾਰਦਾਤ ਅੰਜਾਮ ਦਿੱਤੀ ਜਾਂਦੀ ਹੈ ਅਤੇ ਉਹ ਵੀ ਉੱਥੇ ਜਿੱਥੋਂ ਪੁਲਿਸ ਸਟੇਸ਼ਨ ਮਹਿਜ਼ ਕੁਝ ਹੀ ਕਦਮ ਦੀ ਦੂਰੀ ਤੇ ਹੈ। barzulla Srinagar ਦੇ ਪੌਸ਼ ਇਲਾਕਿਆਂ ਚੋਂ ਇੱਕ ਗਿਣਿਆ ਜਾਂਦਾ ਹੈ। ਵਾਰਦਾਤ ਦੇ ਬਾਅਦ ਤੋਂ ਇਲਾਕੇ ਨੂੰ ਸੁਰੱਖਿਆ ਬਲਾਂ ਨੇ ਚਾਰੋਂ ਪਾਸਿਓਂ ਘੇਰ ਲਿਆ ਹੈ। ਦਹਿਸ਼ਤਗਰਦ ਦੀ ਤਲਾਸ਼ ਜਾਰੀ ਹੈ। ਅੱਤਵਾਦੀ ਜਥੇਬੰਦੀ ਟੀ ਆਰ ਐਫ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ। ਇਸ ਤੋਂ ਪਹਿਲਾਂ Srinagar 'ਚ ਸ਼ੁੱਕਰਵਾਰ ਦਾ ਦਿਨ ਸੁਰੱਖਿਆ ਬਲਾਂ ਦੇ ਲਈ ਚੁਣੌਤੀਪੂਰਨ ਰਿਹਾ। barzulla ਦੇ ਇਲਾਵਾ ਬਡਗਾਮ ਅਤੇ ਸ਼ੋਪੀਆਂ 'ਚ ਵੀ ਦਹਿਸ਼ਤਗਰਦਾਂ ਨਾਲ ਸੁਰੱਖਿਆ ਬਲਾਂ ਦੀ ਮੁੱਠਭੇੜ ਹੋਈ। ਬਡਗਾਮ 'ਚ ਹੋਏ ਐਨਕਾਊਂਟਰ 'ਚ ਇੱਕ ਜਵਾਨ ਸ਼ਹੀਦ ਹੋਇਆ, ਇੱਕ ਜ਼ਖਮੀ ਹੈ, ਜਦੋਂ ਕਿ ਇੱਕ ਅੱਤਵਾਦੀ ਨੂੰ ਜਿਉਂਦੇ ਕਾਬੂ ਕੀਤਾ ਗਿਆ। ਸ਼ੋਪੀਆਂ 'ਚ ਤਿੰਨ ਦਹਿਸ਼ਤਗਰਦਾਂ ਨੂੰ ਢੇਰ ਕੀਤਾ ਗਿਆ। ਇਹ ਤਿੰਨ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਦਹਿਸ਼ਤ ਦਾ ਸਾਇਆ ਘਾਟੀ ਤੇ ਮੰਡਰਾ ਰਿਹਾ ਹੈ ਅਤੇ ਇਸੇ ਨੂੰ ਮੁਕਾਉਣ ਦੇ ਲਈ ਵੀਰ ਸਪੂਤ ਆਪਣੀ ਜਾਨ ਦੀ ਬਾਜ਼ੀ ਲਾ ਰਹੇ ਨੇ।